ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor Sauda ਤੇ ਤੁਹਾਡਾ ਸਵਾਗਤ ਹੈ ਜੀ। ਵੀਰੋ, ਅੱਜ ਆਪਣੇ ਕੋਲ ਵੀਡੀਓ ਵਿੱਚ ਨਗੀਨਾ ਪੀਸ ਫੋਰਡ 3600 ਵਿਕਾਊ ਆ। ਅੱਗੇ ਵੀਡੀਓ ਵਿੱਚ ਟਰੈਕਟਰ ਦੀ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਜਿਵੇਂ ਟਰੈਕਟਰ, ਟਰਾਲੀ, ਕਾਰ, ਖੇਤੀਬਾੜੀ ਦੇ ਸੰਦ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ 8-10 ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਿਹਾ WhatsApp number 9592923149 ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਜੀ ਵਿਕਾਊ ਟਰੈਕਟਰ ਦੀ। ਹਾਂਜੀ ਵੀਰੋ, ਅੱਜ ਵੀਡੀਓ ਵਿੱਚ ਮੈਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਇਆ ਜੀ ਇੱਕ ਨਗੀਨਾ ਪੀਸ ਫੋਰਡ 3600। ਸਕਰੀਨ ਤੇ ਵੇਖ ਰਹੇ ਹੋ ਜੀ, ਟਰੈਕਟਰ 1995 ਦਾ ਮਾਡਲ ਆ ਤੇ ਇੰਜਣ ਗੇਅਰ ਦਾ ਫੁੱਲ ਸਾਫ ਟਰੈਕਟਰ ਹੈ ਜੀ, ਪੂਰਾ ਕੋਕਾ ਪੀਸ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਰੰਟੀ ਆ, ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਆਵਾਜ਼ ਟਰੈਕਟਰ ਦੀ ਬਹੁਤ ਸੋਹਣੀ ਆ ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਚਾਰੇ ਟਾਇਰ ਨਵੇਂ ਨੇ। ਪੰਜਾਬ ਦਾ ਨੰਬਰ ਹੈ ਜੀ, ਫਸਟ ਓਨਰ ਟਰੈਕਟਰ ਆ, ਏਰੀਆ ਕੋਟਕਪੁਰਾ। ਰੇਟ ਵੀਰ ਨੇ 2,05,000 ਰੱਖਿਆ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊ। ਮੋਬਾਈਲ ਨੰਬਰ ਨੋਟ ਕਰ ਲਓ, 9463585770। ਇਸ ਨੰਬਰ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।